ਤੇ ਜਿਹੜਾ ਜਿੱਥੇ ਜਾ ਕੇ ਵਿਗਾੜਦਾ ਹੋਵੇ,
ਤੇ ਜਿਹੜਾ ਜਿੱਥੇ ਜਾ ਕੇ ਵਿਗਾੜਦਾ ਹੋਵੇ,
ਜਿੱਥੇ ਜਾ ਕੇ ਲੜਾਈ ਝਗੜਾ ਆਦਿਕ ਖੜਾ ਕਰ ਦਿੰਦਾ ਹੋਵੇ,
ਜਿੱਥੇ ਜਾ ਕੇ ਲੜਾਈ ਝਗੜਾ ਆਦਿਕ ਖੜਾ ਕਰ ਦਿੰਦਾ ਹੋਵੇ,
ਉਹਨੂੰ ਬਾਬੇ ਨਾਨਕ ਨੇ ਮੂਰਖ ਆਖਿਆ।
ਉਹਨੂੰ ਬਾਬੇ ਨਾਨਕ ਨੇ ਮੂਰਖ।
ਗੁਰੂ ਬਾਬਾ ਜੀ ਕਹਿੰਦੇ, ਜੇ ਕੋ ਆਖੈ
ਗੁਰੂ ਬਾਬਾ ਜੀ ਕਹਿੰਦੇ, ਜੇ ਕੋ ਆਖੈ
ਬੋਲ ਵਿਗਾੜ,
ਬੋਲ ਵਿਗਾੜ,
ਤਾਂ ਲਿਖੀਐ ਸਿਰ
ਤਾਂ ਲਿਖੀਐ ਸਿਰ
ਗਾਵਾਰਾਂ ਗਾਵਾਰ।
ਗਾਵਾਰਾਂ ਗਾਵਾਰ।
ਕਹਿੰਦੇ ਉਹ ਤੇ ਭਾਈ ਸਿਰੇ ਦਾ ਮੂਰਖ ਹੈ।
ਕਹਿੰਦੇ ਉਹ ਤੇ ਭਾਈ ਸਿਰੇ ਦਾ ਮੂਰਖ।
ਸਾਕਤ ਪੁਰਸ਼ ਹੈ ਜਿਹੜਾ, ਜਦੋਂ ਉਹਦੀ ਸੰਗਤ ਮਿਲਦੀ ਹੈ, ਭਗਤ ਜੀ ਕਹਿੰਦੇ ਦੌੜ ਜਾ,
ਸਾਕਤ ਪੁਰਸ਼ ਹੈ ਜਿਹੜਾ, ਜਦੋਂ ਉਹਦੀ ਸੰਗਤ ਮਿਲਦੀ ਹੈ, ਭਗਤ ਜੀ ਕਹਿੰਦੇ ਦੌੜ,
ਨੇੜੇ ਨਾ ਜਾਈਂ।
ਨੇੜੇ ਨਾ।
ਸਾਕਤ ਪੁਰਸ਼ ਤੈਨੂੰ ਰੱਬ ਦੇ ਨਾਲੋਂ ਤੋੜ ਦੇਗਾ, ਜੋੜੇਗਾ ਨਹੀਂ।
ਸਾਕਤ ਪੁਰਸ਼ ਤੈਨੂੰ ਰੱਬ ਦੇ ਨਾਲੋਂ ਤੋੜ ਦੇ, ਜੋੜੇਗਾ ਨਹੀਂ।
ਜਿਹੜਾ ਸੰਤ ਹੈ, ਮਹਾਪੁਰਖ ਹੈ, ਰੱਬ ਦਾ ਪਿਆਰਾ ਹੈ, ਬੰਦਗੀ ਕਰਨ ਵਾਲਾ ਹੈ,
ਜਿਹੜਾ ਸੰਤ ਹੈ, ਮਹਾਪੁਰਖ ਹੈ, ਰੱਬ ਦਾ ਪਿਆਰਾ ਹੈ, ਬੰਦਗੀ ਕਰਨ ਵਾਲਾ ਹੈ,
ਉਹ ਤੈਨੂੰ ਜੋੜ ਦੇਗਾ, ਤੋੜੇਗਾ ਨਹੀਂ।
ਉਹ ਤੈਨੂੰ ਜੋੜ ਦੇਗਾ, ਤੋੜੇਗਾ ਨਹੀਂ।
ਥੋੜ੍ਹਾ ਜਿਹਾ ਗੁਰਬਾਣੀ ਦੇ ਅਨੁਸਾਰ ਸਮਝਣ ਦਾ ਯਤਨ ਕਰੀਏ।
ਥੋੜਾ ਜਿਹਾ ਗੁਰਬਾਣੀ ਦੇ ਅਨੁਸਾਰ ਸਮਝਣ ਦਾ ਯਤਨ ਕਰੀਏ।
ਮਨਮੁਖ ਤੇ ਗੁਰਮੁਖ
ਮਨਮੁਖ ਤੇ ਗੁਰਮੁਖ
ਹੈ ਦੋਨੇ ਇੱਕੋ ਜਿਹੇ ਨੇ,
ਹੈ ਦੋਨੇ ਇੱਕੋ ਜਿਹੇ,
ਪਰ ਉਹਨਾਂ ਦੇ ਜੀਵਨ ਦਾ, ਉਹਨਾਂ ਦੀ ਰਹਿਣੀ ਬਹਿਣੀ ਦੇ ਵਿੱਚ ਫਰਕ ਹੈ।
ਪਰ ਉਹਨਾਂ ਦੇ ਜੀਵਨ ਦਾ, ਉਹਨਾਂ ਦੀ ਰਹਿਣੀ ਬਹਿਣੀ ਦੇ ਵਿੱਚ
ਜਿਵੇਂ ਬਗਲਾ ਹੈ
ਬਗਲਾ
ਤੇ ਹੰਸ ਹੈ, ਹੈ ਤੇ ਦੋਨੇ ਇੱਕੋ ਜਿਹੇ ਨੇ ਨਾ।
ਤੇ ਹੰਸ ਹੈ, ਹੈ ਤੇ ਦੋਨੇ ਇੱਕੋ ਜਿਹੇ ਨੇ ਨਾ।
ਬਗਲਾ ਵੀ ਚਿੱਟਾ ਹੈ, ਹੰਸ ਵੀ ਚਿੱਟਾ ਹੈ, ਪਰ ਦੋਨਾਂ ਦੀ ਰਹਿਣੀ ਬਹਿਣੀ ਵੱਖਰੀ ਹੈ।
ਬਗਲਾ ਵੀ ਚਿੱਟਾ ਹੈ, ਹੰਸ ਵੀ ਚਿੱਟਾ ਹੈ, ਪਰ ਦੋਨਾਂ ਦੀ ਰਹਿਣੀ ਬਹਿਣੀ ਵੱਖਰੀ।
ਹੰਸ ਸਰੋਵਰਾਂ ਤੇ, ਦਰਿਆਵਾਂ ਤੇ
ਹੰਸ ਸਰੋਵਰਾਂ ਤੇ, ਦਰਿਆਵਾਂ ਤੇ
ਵਹਿ ਕੇ ਰਹਿ ਕੇ ਲੰਬੀਆਂ ਲੰਬੀਆਂ ਉਡਾਰੀਆਂ ਭਰਦਾ, ਹੀਰੇ ਮੋਤੀ ਆਦਿਕ ਚੁਗਦਾ, ਤੇ ਬਗਲਾ ਵਿਚਾਰਾ
ਵਹਿ ਕੇ ਰਹਿ ਕੇ ਲੰਬੀਆਂ ਲੰਬੀਆਂ ਉਡਾਰੀਆਂ ਭਰਦਾ, ਹੀਰੇ ਮੋਤੀ ਆਦਿ ਚੁਗਦਾ, ਤੇ ਬਗਲਾ ਵਿਚਾਰਾ
ਕੀੜੇ ਮਕੌੜੇ ਖਾ ਕੇ ਗੁਜ਼ਾਰਾ ਕਰਦਾ ਹੈ।
ਕੀੜੇ ਮਕੌੜੇ ਖਾ ਕੇ ਗੁਜ਼ਾਰਾ।
ਜੇ ਆਪਣੇ ਵਰਗਾ ਸਮਝ ਲਵੇ ਛੱਪੜ ਤੇ ਬੈਠੇ ਬਗਲੇ ਨੂੰ ਵੀ ਇਹ ਤੇ ਹੰਸ ਬੈਠਾ ਹੈ, ਨਹੀਂ,
ਜੇ ਆਪਣੇ ਵਰਗਾ ਸਮਝ ਲਵੇ, ਛੱਪੜ ਤੇ ਬੈਠੇ ਬਗਲੇ ਨੂੰ ਵੀ ਇਹ ਤੇ ਹੰਸ ਬੈਠਾ ਹੈ, ਨਹੀਂ,
ਬਗਲਾ ਕਦੇ ਹੰਸ ਨਹੀਂ ਹੋ ਸਕਦਾ।
ਬਗਲਾ ਕਦੇ ਹੰਸ ਨਹੀਂ ਹੋ ਸਕਦਾ।
ਹੰਸ ਹੰਸ ਰਹੇਗਾ, ਬਗਲਾ ਬਗਲਾ ਰਹੇਗਾ।
ਹੰਸ ਹੰਸ ਰਹੇਗਾ, ਬਗਲਾ ਬਗਲਾ ਰਹੇਗਾ,
ਮਨਮੁਖ ਮਨਮੁਖ ਹੀ ਰਹੇਗਾ ਤੇ ਗੁਰਮੁਖ ਗੁਰਮੁਖ ਹੀ ਰਹੇਗਾ।
ਮਨਮੁਖ ਮਨਮੁਖ ਹੀ ਰਹੇਗਾ ਤੇ ਗੁਰਮੁਖ ਗੁਰਮੁਖ ਹੀ ਰਹੇਗਾ।
ਜਿਹੜੇ ਗੁਰਮੁਖ ਲੋਕ ਹੁੰਦੇ ਨੇ,
ਜਿਹੜੇ ਗੁਰਮੁਖ ਲੋਕ ਹੁੰਦੇ ਨੇ,
ਉਹ ਮਾੜੇ ਤੋਂ ਮਾੜੇ ਬੰਦੇ ਦੇ ਵਿੱਚੋਂ ਵੀ ਇੱਕ ਨਾ ਇੱਕ ਅੱਧਾ ਗੁਣ ਜਿਹੜਾ ਪ੍ਰਾਪਤ ਕਰ ਲੈਣ,
ਉਹ ਮਾੜੇ ਤੋਂ ਮਾੜੇ ਬੰਦੇ ਦੇ ਵਿੱਚੋਂ ਵੀ ਇੱਕ ਨਾ ਇੱਕ ਅੱਧਾ ਗੁਣ ਜਿਹੜਾ ਪ੍ਰਾਪਤ ਕਰ
ਸਿੱਖ ਲੈਣਗੇ ਉਹ, ਕਿਉਂਕਿ ਉਹਨਾਂ ਨੇ ਅਵਗਣ ਨਹੀਂ ਇਕੱਠੇ ਕਰਨੇ ਹੁੰਦੇ, ਉਹਨਾਂ ਨੇ ਗੁਣ ਪ੍ਰਾਪਤ ਕਰਨੇ ਹੁੰਦੇ ਨੇ।
ਸਿੱਖ ਲੈਣ, ਕਿਉਂਕਿ ਉਹਨਾਂ ਨੇ ਔਗਣ ਨਹੀਂ ਇਕੱਠੇ ਕਰਨੇ ਹੁੰਦੇ, ਉਹਨਾਂ ਨੇ ਗੁਣ ਪ੍ਰਾਪਤ ਕਰਨੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸਿੱਖ ਇਸੇ ਕਰਕੇ ਬਣਾਇਆ ਹੈ ਕਿ ਸਿੱਖਾ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਚਿਰ ਸਵਾਸ ਨੇ ਤੇਰੇ ਅੰਦਰ, ਤੂੰ ਸਿੱਖਦਾ ਹੀ ਰਵੇ,
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸਿੱਖ ਇਸੇ ਕਰਕੇ ਬਣਾਇਆ ਕਿ ਸਿੱਖਾ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਚਿਰ ਸਵਾਸ ਨੇ ਤੇਰੇ ਅੰਦਰ, ਸਿੱਖਦਾ ਹੀ ਰਵੇ,
ਸਿੱਖਦਾ ਰਵੇ।
ਸਿੱਖਦਾ ਰਵੇ।
ਕਈ ਗੱਲ ਮੈਂ ਬੇਨਤੀ ਕਰਦਾ ਹੁੰਦਾ ਵੀ ਅਸੀਂ ਕੁਦਰਤ ਤੋਂ ਵੀ ਸਿੱਖ ਸਕਦੇ ਹਾਂ, ਹਵਾ, ਪੌਣ, ਪਾਣੀ ਤੋਂ ਵੀ ਸਿੱਖ ਸਕਦੇ ਹਾਂ, ਅਸੀਂ ਜੀਵ ਜੰਤੂਆਂ ਤੋਂ ਵੀ ਸਿੱਖ ਸਕਦੇ ਹਾਂ, ਜੇ ਸਿੱਖਣ ਦਾ ਯਤਨ ਕਰੀਏ।
ਕਈ ਗੱਲ ਮੈਂ ਬੇਨਤੀ ਕਰਦਾ ਹੁੰਦਾ ਵੀ ਅਸੀਂ ਕੁਦਰਤ ਤੋਂ ਵੀ ਸਿੱਖ ਸਕਦੇ ਹਾਂ, ਪੌਣ, ਪਾਣੀ ਤੋਂ ਵੀ ਸਿੱਖ ਸਕਦੇ ਹਾਂ, ਅਸੀਂ ਜੀਵ ਜੰਤੂਆਂ ਤੋਂ ਵੀ ਸਿੱਖ ਸਕਦੇ ਹਾਂ, ਜੇ ਸਿੱਖਣ ਦਾ ਯਤਨ ਕਰੀਏ।
ਸਭ ਤੋਂ ਪਹਿਲਾਂ ਸਾਨੂੰ ਕੁਦਰਤ ਨੂੰ ਸਮਝਣਾ ਪੈਣਾ।
ਸਭ ਤੋਂ ਪਹਿਲਾਂ ਸਾਨੂੰ ਕੁਦਰਤ ਨੂੰ ਸਮਝਣਾ ਪੈਣਾ।
ਜਦੋਂ ਅਸੀਂ ਕੁਦਰਤ ਨੂੰ ਸਮਝ ਲਿਆ, ਫਿਰ ਕਾਦਰ ਨੂੰ ਸਮਝਾਂਗੇ, ਭਗਵਾਨ ਨੂੰ ਸਮਝਾਂਗੇ,
ਜਦੋਂ ਅਸੀਂ ਕੁਦਰਤ ਨੂੰ ਸਮਝ ਲਿਆ, ਫਿਰ ਕਾਦਰ ਨੂੰ ਸਮਝਾਂਗੇ, ਭਗਵਾਨ ਨੂੰ ਸਮਝਾਂਗੇ,
ਫਿਰ ਪਰਮਾਤਮਾ ਨੂੰ ਸਮਝਾਂਗੇ।
ਫਿਰ ਪਰਮਾਤਮਾ ਨੂੰ ਸਮਝਾਂਗੇ।
ਅਸੀਂ ਤੇ ਕੁਦਰਤ ਦੇ ਨਾਲ ਨਫ਼ਰਤ ਕਰਦੇ ਹਾਂ ਤੇ ਰੱਬ ਦੇ ਨਾਲ ਅਸੀਂ ਮਿਲਾਪ ਚਾਹੁੰਦੇ ਹਾਂ, ਇਹ ਕਦੇ ਨਹੀਂ ਹੋ ਸਕਦਾ।
ਅਸੀਂ ਤੇ ਕੁਦਰਤ ਦੇ ਨਾਲ ਨਫ਼ਰਤ ਕਰਦੇ ਹਾਂ ਤੇ ਰੱਬ ਦੇ ਨਾਲ ਅਸੀਂ ਮਿਲਾਪ ਚਾਹੁੰਦੇ ਹਾਂ, ਇਹ ਕਦੇ ਨਹੀਂ ਹੋ ਸਕਦਾ।
ਗੁਰਮੁਖ ਦਾ ਸੁਭਾਅ ਹੈ, ਉਹ ਔਗਣਾਂ ਨੂੰ ਛੱਡ ਕੇ ਗੁਣ ਇਕੱਠੇ ਕਰੇਗਾ।
ਗੁਰਮੁਖ ਦਾ ਸੁਭਾਅ ਹੈ, ਉਹ ਔਗਣਾਂ ਨੂੰ ਛੱਡ ਕੇ ਗੁਣ ਇਕੱਠੇ ਕਰੇ,
ਮਾੜੇ ਤੋਂ ਮਾੜੇ ਬੰਦੇ ਦੇ ਵਿੱਚੋਂ ਵੀ ਗੁਣ ਲੱਭ ਲਏਗਾ।
ਮਾੜੇ ਤੋਂ ਮਾੜੇ ਬੰਦੇ ਦੇ ਵਿੱਚੋਂ ਵੀ ਗੁਣ ਲੱਭ ਲਏ।
ਗੁਰਮੁਖ ਦਾ ਸੁਭਾਅ ਹੋਏਗਾ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੈ।
ਗੁਰਮੁਖ ਦਾ ਸੁਭਾਅ ਹੋਏਗਾ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੈ।
ਉਹ ਕਦੇ ਆਪਣਾ ਸੁਭਾਅ ਨਹੀਂ ਛੱਡੇਗਾ।
ਉਹ ਕਦੇ ਆਪਣਾ ਸੁਭਾਅ ਨਹੀਂ ਛੱਡੇਗਾ।
ਗੁਰਮੁਖ ਦਾ ਸੁਭਾਅ ਕੀ ਹੈ?
ਗੁਰਮੁਖ ਦਾ ਸੁਭਾਅ ਕੀ ਹੈ?
ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਏ।
ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ।
ਉਹਦੇ ਤੇ ਦੁਸ਼ਮਣ ਵੀ ਮਿੱਤਰ ਹੁੰਦੇ ਨੇ,
ਉਹਦੇ ਤੇ ਦੁਸ਼ਮਣ ਵੀ ਮਿੱਤਰ ਹੁੰਦਾ,
ਉਹ ਤੇ ਦੁਸ਼ਮਣ ਨੂੰ ਵੀ welcome ਕਰਦਾ।
ਉਹ ਤੇ ਦੁਸ਼ਮਣ ਨੂੰ ਵੀ Welcome ਕਰਦਾ।
ਜਿਵੇਂ ਭਾਈ ਕਨ੍ਹਈਆ ਜੀ ਦੁਸ਼ਮਣ ਨੂੰ ਵੀ ਪਾਣੀ ਪਿਆਉਂਦੇ ਨੇ, ਸਿੱਖ ਨੂੰ ਵੀ ਪਾਣੀ ਪਿਆਉਂਦੇ ਨੇ।
ਜਿਵੇਂ ਭਾਈ ਕਨ੍ਹਈਆ ਜੀ ਦੁਸ਼ਮਣ ਨੂੰ ਵੀ ਪਾਣੀ ਪਿਆਉਂਦੇ ਨੇ, ਸਿੱਖ ਨੂੰ ਵੀ ਪਾਣੀ।
ਅਵਸਥਾ ਬਣ ਗਈ ਨਾ ਗੁਰਮੁਖਾਂ ਵਾਲੀ।
ਅਵਸਥਾ ਬਣ ਗਈ ਨਾ ਗੁਰਮੁਖ।
ਬ੍ਰਹਮ ਦੀਸੈ ਬ੍ਰਹਮ ਸੁਣੀਐ, ਉਸ ਅਵਸਥਾ ਦੇ ਮਾਲਕ ਬਣ ਗਏ।
ਬ੍ਰਹਮ ਦੀਸੈ ਬ੍ਰਹਮ ਸੁਣੀਐ, ਉਸ ਅਵਸਥਾ ਦੇ ਮਾਲਕ ਬਣ।
ਇਹ ਗੁਰਮੁਖ ਦੇ ਗੁਣ ਨੇ,
ਇਹ ਗੁਰਮੁਖ ਦੇ ਗੁਣ ਨੇ,
ਮਨਮੁਖ ਦੇ ਨਹੀਂ, ਗੁਰਮੁਖ ਦੇ ਗੁਣ ਨੇ।
ਮਨਮੁਖ ਦੇ ਨਹੀਂ, ਗੁਰਮੁਖ ਦੇ ਗੁਣ ਨੇ, ਇਹ ਸੰਤ ਦੇ ਗੁਣ ਨੇ, ਇਹ ਰੱਬ ਦੇ ਪਿਆਰੇ ਦੇ ਗੁਣ ਨੇ।
ਇਹ ਸੰਤ ਦੇ ਗੁਣ ਨੇ, ਇਹ ਰੱਬ ਦੇ ਪਿਆਰੇ ਦੇ ਗੁਣ ਨੇ। ਉਹਨਾਂ ਦੇ ਅੰਦਰ ਇਹ ਗੁਣ ਹੁੰਦਾ ਹੈ, ਫਰੀਦਾ ਬੁਰੇ ਦਾ ਭਲਾ ਕਰ।
ਉਹਨਾਂ ਦੇ ਅੰਦਰ ਇਹ ਗੁਣ ਹੁੰਦਾ ਹੈ, ਫਰੀਦਾ ਬੁਰੇ ਦਾ ਭਲਾ ਕਰ।
ਉਹ ਬੁਰੇ ਤੋਂ ਬੁਰੇ ਬੰਦੇ ਦਾ ਵੀ ਭਲਾ ਕਰਦਾ, ਉਹ ਮਾੜੇ ਤੋਂ ਮਾੜੇ ਬੰਦੇ ਦਾ ਵੀ ਭਲਾ ਕਰਦਾ।
ਉਹ ਬੁਰੇ ਤੋਂ ਬੁਰੇ ਬੰਦੇ ਦਾ ਵੀ ਭਲਾ, ਉਹ ਮਾੜੇ ਤੋਂ ਮਾੜੇ ਬੰਦੇ ਦਾ ਵੀ ਭਲਾ।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ।
ਹੰਢਾਏ ਤਾਂ ਸਮਝਦੇ ਹੋ ਨਾ?
ਹੰਢਾਏ ਤਾਂ ਸਮਝਦੇ ਹੋ ਨਾ?
ਆਮ ਘਰਾਂ 'ਚ ਸ਼ਬਦ ਵਰਤਦੇ ਹਾਂ ਆਪਾਂ, ਕੋਈ ਕੱਪੜਾ ਪੁਰਾਣਾ ਹੋ ਜੇ, ਆਪਾਂ ਕਹਿੰਦੇ ਇਹਨੂੰ ਪਾ ਲੈ, ਹੰਢਾ ਦੇ,
ਆਮ ਘਰਾਂ 'ਚ ਸ਼ਬਦ ਵਰਤਦੇ ਆਪਾਂ, ਕੱਪੜਾ ਪੁਰਾਣਾ ਹੋ ਜੇ, ਆਪਾਂ ਕਹਿੰਦੇ ਇਹਨੂੰ ਪਾ ਲੈ, ਹੰਢਾ ਦੇ,
ਪਹਿਨ ਕੇ ਰੱਖ, ਕੰਮ 'ਚ ਦੱਬੀ ਰੱਖ।
ਪਹਿਨ ਕੇ ਰੱਖ, ਕੰਮ 'ਚ ਦੱਬੀ ਰੱਖ।
ਇਸੇ ਤਰ੍ਹਾਂ
ਇਸੇ ਤਰ੍ਹਾਂ
ਭਗਤ ਜੀ ਕਹਿੰਦੇ ਗੁੱਸਾ ਮਨ ਨਾ ਹੰਢਾਏ, ਗੁੱਸਾ ਆਪਣੇ ਜੀਵਨ ਦੇ ਵਿੱਚ ਲੈ ਕੇ ਨਾ ਆਏ। ਗੁਰਮੁਖ ਲੋਕ ਗੁੱਸਾ ਨਹੀਂ ਲੈ ਕੇ ਆਉਂਦੇ। ਕਿਉਂ? ਉਹਨਾਂ ਨੂੰ ਇਸ ਗੱਲ ਦਾ ਪਤਾ ਹੁੰਦਾ ਹੈ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਜਿਵੇਂ ਅੱਗ ਲੋਹੇ ਨੂੰ ਢਾਲ ਦਿੰਦੀ ਹੈ, ਜਿਵੇਂ ਅੱਗ ਸਿਉਣੇ ਨੂੰ ਢਾਲ ਦਿੰਦੀ ਹੈ। ਯਾਦ ਰਹੇ ਗੁਰੂ ਬਾਬਾ ਜੀ ਕਹਿੰਦੇ ਕਾਮ ਤੇ ਕ੍ਰੋਧ ਦੀ ਅੱਗ ਹੈ, ਤੇਰੇ ਕੀਤੇ ਹੋਏ ਦਾਨ ਪੁੰਨ ਨੂੰ ਇੱਕ ਖਿੰਨ ਦੇ ਵਿੱਚ ਬੋਲੋ ਰਾਖ ਕਰ ਦੇਗੀ। ਆਖੋ ਸਤਨਾਮ। ਇਸੇ ਕਰਕੇ ਗੁਰਮੁਖ ਲੋਕ ਕਾਮ ਕ੍ਰੋਧ ਨੂੰ ਨੇੜੇ ਨਹੀਂ ਆਉਣ ਦਿੰਦੇ। ਉਹ ਗੁੱਸੇ ਨਹੀਂ ਹੁੰਦੇ, ਉਹ ਕ੍ਰੋਧ ਦੇ ਅਧੀਨ ਨਹੀਂ ਹੁੰਦੇ। ਉਹ ਤੇ ਗੁਰੂ ਵਰਗਾ ਸੁਭਾਅ ਹੁੰਦਾ ਉਹਨਾਂ ਦਾ। ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉਂ ਹੋਏ? ਸਿੱਖ ਦਾ ਆਪਦੇ ਗੁਰੂ ਵਰਗਾ ਸੁਭਾਅ ਹੋਏਗਾ, ਉਹ ਕਿਸੇ ਦਾ ਮਾੜਾ ਨਹੀਂ ਕਰਦੇ, ਕਿਸੇ ਨੂੰ ਵਰ ਸਰਾਫ ਨਹੀਂ ਦਿੰਦੇ ਹੁੰਦੇ। ਉਹ ਵਰ ਸਰਾਫ ਦੇਣਾ ਇਹ ਗੁਰੂ ਕੇ ਸਿੱਖਾਂ ਦਾ, ਯੋਧਿਆਂ ਦਾ, ਸੂਰਮਿਆਂ ਦਾ ਕੰਮ ਨਹੀਂ ਹੁੰਦਾ। ਇਹ ਕੰਮ ਹੁੰਦਾ ਡਰਪੋਕ ਲੋਕਾਂ ਦਾ। ਆਖੋ ਸਤਨਾਮ। ਡਰਪੋਕ ਲੋਕ ਡਰਾ ਕੇ ਰੱਖਦੇ ਨੇ, ਦੇਖੀ ਜੇ ਕਿਤੇ ਮੇਰੇ ਨਾਲ ਵੈਰ ਪਾ ਲਿਆ ਤੈਨੂੰ ਮੈਂ ਸਰਾਫ ਦੇ ਦਿਆਂਗਾ, ਜੇ ਮੇਰੇ ਨਾਲ ਟੱਕਰ ਲਾਈ ਮੈਂ ਤੈਨੂੰ ਸਰਾਫ ਦੇ ਦਿਆਂਗਾ, ਮੇਰੇ ਨਾਲ ਪ੍ਰੇਮ ਕਰੇਂਗਾ, ਮੇਰੇ ਅੱਗੇ ਝੁਕੇਂਗਾ, ਮੈਂ ਤੈਨੂੰ ਵਰ ਦੇ ਦਿਆਂਗਾ। ਨਹੀਂ ਗੁਰਮੁਖਾ, ਇਹ ਗੁਰੂ ਕੇ ਸਿੱਖ ਦਾ ਜੀਵਨ ਨਹੀਂ ਹੈ, ਇਹ ਗੁਰਮੁਖਾਂ ਦਾ ਜੀਵਨ ਨਹੀਂ ਹੈ। ਗੁਰਮੁਖ ਲੋਕ ਤੇ ਜਿਹੜਾ ਵੀ ਚੱਲ ਕੇ ਆ ਗਿਆ, ਜਿਵੇਂ ਗੁਰੂ ਦੇ ਕੋਲ ਚੱਲ ਕੇ ਆਉਂਦਾ ਨਾ ਸਿੱਖ, ਕੋਈ ਚੰਗਾ ਹੈ ਕੋਈ ਮਾੜਾ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ, ਗੁਰੂ ਗਲ ਦੇ ਨਾਲ ਲਾ ਲੈਂਦਾ ਹੈ। ਇਸੇ ਤਰ੍ਹਾਂ ਗੁਰੂ ਕਾ ਸਿੱਖ ਹੈ, ਇਸੇ ਤਰ੍ਹਾਂ ਗੁਰਮੁਖ ਹੈ। ਹੁਣ ਮਨਮੁਖ ਨੂੰ ਸਮਝ ਲਓ। ਮਨਮੁਖ ਦਾ ਸੁਭਾਅ ਕੀ ਹੈ? ਮਨਮੁਖ ਹਮੇਸ਼ਾ ਵਾਸਤੇ ਮਾੜੀ ਸੰਗਤ ਕਰੇਗਾ, ਮਾੜਾ ਬੋਲੇਗਾ ਤੇ ਮਾੜਾ ਹੀ ਜੀਵਨ ਬਤੀਤ ਕਰੇਗਾ ਤੇ ਮਾੜਿਆਂ ਦੀ ਸੰਗਤ ਦੇ ਵਿੱਚ ਰਹਿਣਾ ਉਹਨੇ ਆਪਣਾ ਕਰਮ ਧਰਮ ਆਦਿਕ ਸਭ ਕੁਝ ਗਵਾ ਬਹਿੰਦਾ ਹੈ। ਉਹਦੇ ਅੰਦਰ ਇਹ ਕਹਿ ਲਈਏ ਅਵਗੁਣ ਹੁੰਦੇ ਨੇ।
ਉਹ ਕਦੇ ਵਾਸਤੇ ਸੱਚ ਦਾ ਸਾਹਮਣਾ ਨਹੀਂ ਕਰ ਸਕਦੇ, ਸੱਚ ਨੂੰ ਹਾਸਲ ਨਹੀਂ ਕਰ ਸਕਦੇ, ਉਹ ਚੰਗੇ ਪਾਸੇ ਨਹੀਂ ਤੁਰ ਸਕਦੇ, ਕਿਉਂਕਿ ਮਨ ਦੇ ਮਗਰ ਲੱਗੇ ਹੋਏ ਨੇ ਨਾ। ਮਨ ਮੁਖ, ਜਿਹੜਾ ਮਨ ਦੇ ਮਗਰ ਲੱਗਿਆ ਹੋਇਆ ਉਹਨੂੰ ਮਨਮੁਖ ਕਹਿੰਦੇ ਨੇ। ਜਿਹੜਾ ਗੁਰੂ ਵੱਲ ਤੁਰ ਪਿਆ ਉਹਨੂੰ ਗੁਰਮੁਖ ਕਹਿੰਦੇ ਨੇ। ਬਗਲਾ ਹੈ ਚਿੱਟਾ, ਹੰਸ ਹੈ ਚਿੱਟਾ, ਪਰ ਫਰਕ ਹੈ ਉਹਨਾਂ ਦੇ ਵਿੱਚ, ਅੰਤਰ ਹੈ ਉਹਨਾਂ ਦੇ ਵਿੱਚ। ਬਗਲਾ ਕੀੜੇ ਮਕੌੜੇ ਖਾ ਕੇ ਗੁਜ਼ਾਰਾ ਕਰਦਾ ਹੈ, ਛੱਪੜਾਂ ਤੇ ਰਹਿ ਕੇ ਗੁਜ਼ਾਰਾ ਕਰਦਾ ਹੈ। ਯਾਦ ਰਹੇ ਗੁਰੂ ਕੇ ਪਿਆਰਿਓ, ਜਿਹੜਾ ਹੰਸ ਹੈ ਉਹ ਮਾਨ ਸਰੋਵਰਾਂ ਤੇ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰਦਾ ਹੈ, ਲੰਬੀਆਂ ਲੰਬੀਆਂ ਉਡਾਰੀਆਂ ਭਰਦਾ ਹੈ। ਤੇ ਗੁਰੂ ਬਾਬਾ ਜੀ ਨੇ ਵੀ ਜ਼ਿਕਰ ਕੀਤਾ। ਗੁਰੂ ਬਾਬਾ ਜੀ ਕਹਿੰਦੇ, ਹੰਸਾ ਵੇਖ ਤਰਿੰਦਿਆਂ ਵੱਗਾ ਪਿਆਇਆ ਚਾਓ। ਕਹਿੰਦੇ ਹੰਸ ਉਡਾਰੀ ਭਰ ਰਿਹਾ ਤੇ ਬੜੇ ਚਾਅ ਦੇ ਨਾਲ, ਬੜੇ ਚਾਅ ਦੇ ਨਾਲ ਹੰਸ ਦੇ ਕੋਲ ਬਗਲਾ ਆ ਗਿਆ। ਕਹਿੰਦਾ ਵਾਹ, ਤੂੰ ਤੇ ਮੇਰੇ ਵਰਗਾ ਹੀ ਹੈ, ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ, ਵੇਖ ਤੂੰ ਵੀ ਚਿੱਟਾ ਹੈ ਤੇ ਮੈਂ ਵੀ ਚਿੱਟਾ, ਤੂੰ ਵੀ ਛੱਪੜ ਤੇ ਬੈਠਾ ਹੈ। ਹੁਣ ਛੱਪੜ ਤੇ ਰਹਿਣ ਵਾਲੇ ਨੂੰ ਛੱਪੜ ਹੀ ਦਿਸੇਗਾ ਨਾ। ਬਗਲਾ ਹੰਸ ਨੂੰ ਕਹਿੰਦਾ ਤੂੰ ਵੀ ਮੇਰੇ ਵਰਗਾ ਤੇ ਵੇਖ ਮੈਂ ਵੀ ਤੇਰੇ ਵਰਗਾ, ਫਰਕ ਆਪਣੇ ਵਿੱਚ ਕੋਈ ਨਹੀਂ। ਬੜੇ ਚਾਅ ਦੇ ਨਾਲ ਆਇਆ। ਹੰਸਾ ਵੇਖ ਤਰਿੰਦਿਆਂ ਬੱਗਾ ਪਿਆਇਆ ਚਾਓ। ਗੁਰੂ ਬਾਬਾ ਜੀ ਦਾ ਬਚਨ ਹੈ ਗੁਰਬਾਣੀ ਦਾ। ਹੁਣ ਗੁਰਮੁਖ ਪਿਆਰਿਓ, ਜਦੋਂ ਇਹ ਗੱਲ ਕਹੀ ਹੰਸ ਨੂੰ ਆ ਕੇ ਬਗਲੇ ਨੇ, ਹੰਸ ਕਹਿੰਦਾ ਆ ਜਾ ਫਿਰ ਆਪਾਂ ਸੈਲ ਕਰ ਲੈਂਦੇ ਹਾਂ, ਸੈਲ ਕਰ ਲੈਂਦੇ ਹਾਂ, ਘੁੰਮ ਲੈਂਦੇ ਹਾਂ। ਹੁਣ ਗੁਰਮੁਖ ਪਿਆਰਿਓ, ਹੰਸ ਦੇ ਨਾਲ ਉਡਾਰੀ ਭਰੀ ਹੈ। ਜਦੋਂ ਉਡਾਰੀ ਭਰੀ ਅੱਧ ਵਿਚਕਾਰ ਗਿਆ, ਹੌਂਕਣ ਲੱਗ ਗਿਆ। ਓਨੀ ਲੰਬੀ ਉਡਾਰੀ ਨਹੀਂ ਸੀ। ਹੁਣ ਹੰਸ ਦਾ ਤੇ ਰੋਜ਼ ਦਾ ਕੰਮ ਹੈ ਵੱਡੀਆਂ ਵੱਡੀਆਂ ਉਡਾਰੀਆਂ ਭਰਨੀਆਂ। ਤੇ ਗੁਰੂ ਬਾਬਾ ਜੀ ਕਹਿੰਦੇ ਨੇ, ਮੈਂ ਨਹੀਂ ਕਹਿੰਦਾ, ਹੰਸਾ ਵੇਖ ਤਰਿੰਦਿਆਂ ਬੱਗਾ ਪੇ ਆਇਆ ਚਾਓ, ਡੁੱਬ ਮੋਏ ਬਗ ਬੱਪੜੇ ਸਿਰ ਤਲ ਉੱਪਲ ਪਾਓ। ਵਿਚਾਰਾ ਬਗਲਾ ਡੁੱਬ ਗਿਆ, ਢੂਹੀ ਪਾਣੀ 'ਚ ਤੇ ਲੱਤਾਂ ਤਾਂਹ ਨੂੰ ਹੋ ਗਈਆਂ ਬਗਲੇ ਦੀ। ਜਿਹੜੇ ਗੁਰਮੁਖਾਂ ਦੀਆਂ ਰੀਸਾਂ ਕਰਦੇ ਨੇ, ਗੁਰਮੁਖਾਂ ਦੇ ਮੁਕਾਬਲੇ ਕਰਦੇ ਨੇ, ਰੀਸ ਕਰਨੀ ਕੋਈ ਮਾੜੀ ਗੱਲ ਨਹੀਂ ਹੈ, ਰੀਸ ਕਰਨੀ ਚਾਹੀਦੀ ਹੈ।
ਰੀਸ ਕਰਨੀ ਕੋਈ ਮਾੜੀ ਗੱਲ ਨਹੀਂ, ਕਰੀਏ ਚੰਗੇ ਕੰਮ ਦੀ ਰੀਸ ਕਰਨੀ ਚਾਹੀਦੀ ਹੈ, ਪਰ ਈਰਖਾ ਦੇ ਵੱਸ ਵਿੱਚ ਹੋ ਕੇ ਉਹਦੇ ਵਰਗੇ ਬਣਨ ਦੀ ਕੋਸ਼ਿਸ਼ ਕਰੀ ਜਾਵੇ ਤਾਂ ਸਮਝ ਲੈਣਾ ਉਹ ਦਿਨ ਦੂਰ ਨਹੀਂ ਜਿਹੜੇ ਦਿਨ ਅਸੀਂ ਡੁੱਬ ਮਰਾਂਗੇ। ਗੁਰੂ ਦੀਆਂ ਰੀਸਾਂ ਕਰਨ ਵਾਲੇ ਵੀ ਬੜੇ ਨੇ, ਗੁਰੂ ਦੀਆਂ ਨਕਲਾਂ ਕਰਨ ਵਾਲੇ ਵੀ ਬੜੇ ਨੇ, ਪਰ ਗੁਰੂ ਦੀ ਨਕਲ ਤੇ ਕਰ ਲਾਂਗੇ, ਗੁਰੂ ਵਰਗੇ ਬਣ ਜਾਵਾਂਗੇ, ਪਰ ਜਿਹੜੇ ਗੁਰੂ ਵਾਲੇ ਗੁਣ ਨੇ, ਗੁਰੂ ਵਾਲੀ ਜਿਹੜੀ ਕਲਾ ਹੈ, ਗੁਰੂ ਵਾਲੀ ਜਿਹੜੀ ਸਹਿਨਸ਼ੀਲਤਾ ਹੈ, ਉਹ ਆਪਣੇ ਜੀਵਨ ਦੇ ਵਿੱਚ ਲਿਆਉਣੀ ਬੜੀ ਮੁਸ਼ਕਲ ਹੈ। ਰਹੋ ਵਿਚਾਰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਸਾਕਤ ਐਸਾ ਹੈ ਜੈਸੀ ਲਸਣ ਕੀ ਖਾਨ। ਕਹਿੰਦੇ ਲਸਣ ਨੂੰ ਜਿੰਨਾ ਮਰਜ਼ੀ ਤੁਸੀਂ ਲੁੱਕ ਛਿਪ ਕੇ ਖਾ ਲਓ, ਉਹਦੀ ਬਦਬੂ, ਉਹਦੀ ਸਮੈਲ ਆਏਗੀ ਆਏਗੀ। ਗੁਰਮੁਖ ਜਿੱਥੇ ਵੀ ਚਲਿਆ ਜਾਵੇ ਪਿਆਰ ਦੀ ਖੁਸ਼ਬੂ ਵੰਡਦਾ ਹੈ, ਸਭ ਨੂੰ ਜੋੜਦਾ ਹੈ, ਸਭ ਨੂੰ ਇੱਕ ਸਮਝਦਾ ਹੈ। ਤੇ ਮਨਮੁਖ ਜਿੱਥੇ ਵੀ ਜਾਏਗਾ ਜੋੜਨਾ ਤੇ ਭਾਈ ਉਹਨੇ ਕੀ ਹੈ, ਉਹ ਤੋੜੇਗਾ, ਤੋੜੇਗਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਭਗਤ ਜੀ ਕਹਿੰਦੇ ਨੇ, ਕਬੀਰ ਸਾਕਤ ਤੇ ਸੂਕਰ ਭਲਾ। ਬੰਦਿਆ ਤੇਰੇ ਨਾਲੋਂ ਤੇ ਸੂਰ ਚੰਗਾ ਹੈ, ਸਾਕਤ ਪੁਰਸ਼ ਦੇ ਨਾਲੋਂ ਸੂਰ ਚੰਗਾ ਹੈ। ਸੂਰ ਭਾਵੇਂ ਗੰਦਗੀ ਖਾਂਦਾ ਹੈ, ਭਾਵੇਂ ਗੰਦਗੀ ਦੇ ਵਿੱਚ ਰਹਿੰਦਾ ਹੈ, ਗੰਦਗੀ ਉਹਦਾ ਜੀਵਨ ਹੈ, ਪਰ ਗੁਰਬਾਣੀ ਨੇ ਕਿਹਾ ਹੈ ਸਾਕਤ ਪੁਰਸ਼ ਦੇ ਨਾਲੋਂ ਕਦੇ ਸੂਰ ਚੰਗਾ ਹੈ। ਸਾਕਤ ਪੁਰਸ਼ ਇੰਨਾ ਮਾੜਾ ਹੈ, ਸਾਕਤ ਦੀ ਸੰਗਤ ਕਰੋਗੇ ਤੁਹਾਡਾ ਕਰਮ ਧਰਮ ਸਭ ਕੁਝ ਨਸ਼ਟ ਹੋ ਜਾਏਗਾ। ਸਾਕਤ ਦੇ ਸੰਗਤ ਤੇ ਇਸ ਤਰ੍ਹਾਂ ਗੁਰਮੁਖ ਪਿਆਰਿਓ, ਭਗਤ ਜੀ ਕਹਿੰਦੇ ਜਿਵੇਂ ਕੇਲੇ ਦੇ ਕੋਲ ਬੇਰੀ ਹੋਵੇ, ਬੇਰੀ ਝੂਲਦੀ ਹੈ ਤੇ ਕੇਲੇ ਦੇ ਪੱਤੇ ਲੀਰੋ ਲੀਰ ਹੋ ਜਾਂਦੇ ਨੇ। ਇਸੇ ਤਰ੍ਹਾਂ ਹੈ। ਕੋਸ਼ਿਸ਼ ਕਰੀਏ ਗੁਰੂ ਦੀ ਸੰਗਤ ਕਰੀਏ, ਚੰਗੇ ਮਹਾਂਪੁਰਖਾਂ ਦੀ ਸੰਗਤ ਕਰੀਏ, ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕਰੀਏ। ਆ ਹੁਣ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬੈਠੇ ਆ, 15 ਭਗਤ ਸਾਹਿਬਾਨ ਬੈਠੇ ਨੇ, 4 ਗੁਰਸਿੱਖ ਸਾਹਿਬਾਨ ਬੈਠੇ ਨੇ, 6 ਗੁਰੂ ਸਾਹਿਬਾਨ ਬੈਠੇ ਨੇ ਆਪਣੇ ਨਜ਼ਦੀਕ। ਆਪਾਂ ਸੰਗਤ ਕਿਹਦੀ ਕਰਦੇ ਹਾਂ ਬੋਲੋ? ਗੁਰੂ ਦੀ, ਗੁਰੂ ਦੀ ਬਾਣੀ ਦੀ। ਕਿਸੇ ਦੇਹਧਾਰੀ ਗੁਰੂ ਦੀ ਥੋੜ੍ਹੀ ਆਪਾਂ ਸੰਗਤ ਕਰਦੇ ਹਾਂ।
ਆਪਣੇ ਭਾ ਦਾ ਸੰਤ ਕੌਣ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਾਡੇ ਭਾ ਦੇ ਮਹਾਂਪੁਰਖ ਕੌਣ ਨੇ? ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਵੱਡਾ ਕੋਈ ਮਹਾਂਪੁਰਖ ਨਹੀਂ ਹੋ ਸਕਦਾ। ਗੁਰੂ ਬਾਬਾ ਜੀ ਕਹਿੰਦੇ ਨੇ ਇਹ ਬਾਣੀ ਮਹਾਂਪੁਰਖ ਕੀ। ਇਹ ਜਿਹੜੀ ਬਾਣੀ ਹੈ, ਜਿਹੜੀ ਬਾਣੀ ਦੀ ਆਪਾਂ ਵਿਚਾਰ ਕਰਦੇ ਹਾਂ, ਇਹ ਮਹਾਂਪੁਰਖ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਹੈ। ਗੁਰਬਾਣੀ ਨੇ ਇਹਨਾਂ ਭਗਤ ਜਨਾਂ ਨੂੰ ਮਹਾਂਪੁਰਖ ਕਿਹਾ ਹੈ, ਜਿਨ੍ਹਾਂ ਦੀ ਰਸਨਾ ਤੋਂ ਸ਼ੁਭ ਗੁਣ, ਚੰਗੇ ਵਿਚਾਰ ਪੈਦਾ ਹੋਏ, ਉਹਨਾਂ ਨੂੰ ਮਹਾਂਪੁਰਖ ਕਿਹਾ ਗੁਰਬਾਣੀ। ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਇਹ ਸਾਡੇ ਗੁਰੂ ਬਾਬਾ ਜੀ ਦੀ ਬਾਣੀ ਹੈ, ਇਹ ਸਾਡੇ ਈਸ਼ਵਰ ਦੀ ਬਾਣੀ ਹੈ, ਸਾਡੇ ਮਾਲਕ ਦੀ ਬਾਣੀ ਹੈ ਕਿ ਜਿਹਨੂੰ ਅਸੀਂ ਕਹਿੰਦੇ ਹਾਂ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇੱਕ ਗੱਲ ਹੋਰ ਨੋਟ ਕਰਿਓ, ਜਿੰਨੇ ਵੀ ਤੁਸੀਂ ਸਤਿਕਾਰ ਦੇ ਨਾਲ, ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਸਰਧਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰੋਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਝੁਕੋਗੇ, ਅਧਿਆਤਮਿਕ ਲੋਕ, ਅਭਿਆਸੀ ਲੋਕ ਕਹਿੰਦੇ ਨੇ, ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰਨੀ ਰੱਬ ਨੂੰ ਨਮਸਕਾਰ ਕਰਨੀ ਹੈ, ਕਿਉਂਕਿ ਇਹ ਬਾਣੀ, ਇਹ ਬੋਲ ਕਿਸੇ ਰਾਈਟਰ ਦੇ, ਕਿਸੇ ਲਿਖਾਰੀ ਦੇ, ਕਿਸੇ ਕਵੀ ਦੇ ਨਹੀਂ ਹਨ। ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ।